ਕਿਸਾਨੀ ਅੰਦੋਲਨ 2, ਕਈਆਂ ਨੂੰ ਨਹੀਂ ਇਹ ਪਤਾ ਲੱਗ ਰਿਹਾ ਵੀ ਇਹ ਅੰਦੋਲਨ ਕਿਉਂ ਹੋ ਰਿਹਾ ਹੈ ਤੇ ਕਾਹ ਤੋਂ ਹੋ ਰਿਹਾ ਹੈ, ਇਸ ਦੀ ਅਸਲ ਵਜ੍ਹਾ ਕੀ ਹੈ। ਮੈਂ ਪੂਰੀ ਕੋਸ਼ਿਸ਼ ਕਰੂੰਗਾ ਇਸ ਵੀਡੀਓ ਦੇ ਵਿੱਚ ਦੱਸਣ ਦੀ। 12 ਫਰਵਰੀ ਨੂੰ ਜਿਹੜੀ ਮੀਟਿੰਗ ਹੋਈ ਸੀ ਕਿਸਾਨਾਂ ਦੀ ਕੇਂਦਰੀ ਮੰਤਰੀ ਨਾਲ, ਉਸ ਦਾ ਨਤੀਜਾ ਬੇਨਤੀਜਾ ਨਿਕਲਿਆ। ਉਸ ਤੋਂ ਬਾਅਦ 13 ਫਰਵਰੀ ਨੂੰ ਕਿਸਾਨਾਂ ਨੇ Delhi ਵੱਲ ਕੂਚ ਕਰ ਲਿਆ। ਕਿਸਾਨਾਂ ਨੂੰ ਹਰਿਆਣਾ ਸ਼ੰਭੂ ਬਾਰਡਰ ਦੇ ਉੱਤੇ ਰੋਕਿਆ ਗਿਆ ਤੇ ਹਰਿਆਣਾ ਪੁਲਿਸ ਵੱਲੋਂ ਤੇ ਹਰਿਆਣਾ ਸਰਕਾਰ ਵੱਲੋਂ ਉਹਨਾਂ ਦੇ ਉੱਪਰ ਅਣਮਨੁੱਖੀ ਤਸ਼ੱਦਦ ਕੀਤਾ ਗਿਆ, ਜਿਸ ਦੀ ਸਾਡੇ ਚੈਨਲ ਵੱਲੋਂ ਵੀ ਨਿਖੇਧੀ ਕੀਤੀ ਜਾਂਦੀ ਆ ਅਤੇ ਕਿਸਾਨ ਜਿੰਦਾਬਾਦ ਦੇ ਨਾਅਰੇ ਲਾਏ ਜਾਂਦੇ ਹਨ। ਪਹਿਲਾਂ ਆਪਣਾ 2020-21 ਦੇ ਵਿੱਚ ਕਿਸਾਨੀ ਅੰਦੋਲਨ ਹੋਇਆ ਸੀ, ਉਸ ਦੇ ਵਿੱਚ ਮੰਗਾਂ ਰੱਖੀਆਂ ਗਈਆਂ ਸੀ, ਜੋ ਕਾਲਾ ਕਾਨੂੰਨ ਵਾਪਸ ਕਰਵਾ ਦਿੱਤਾ ਗਿਆ ਸੀ ਮੋਦੀ ਸਰਕਾਰ ਨੂੰ। ਪਰ ਫਿਰ ਉਹਨਾਂ ਨੇ ਕਿਹਾ ਸੀ ਵੀ ਇਹ ਜਿਹੜੇ ਮੁੱਦੇ ਸੀ ਉਹਨਾਂ ਦੇ ਉੱਤੇ ਕੋਈ ਵਿਚਾਰ ਨਹੀਂ ਕੀਤਾ ਗਿਆ, ਕੋਈ ਵੀ ਨੋਟੀਫਿਕੇਸ਼ਨ ਨਹੀਂ ਦਿੱਤਾ ਗਿਆ ਸੀ। ਤਾਂ ਕਰਕੇ ਕਿਸਾਨ ਆਪਣੀਆਂ ਮੰਗਾਂ ਨੂੰ ਪੂਰਾ ਕਰਾਉਣ ਲਈ ਇਹ ਜਿਹੜਾ ਅੰਦੋਲਨ 2 ਹੈ ਉਸ ਨੂੰ ਕਰ ਰਹੇ ਹਨ। ਹਾਂਜੀ, ਕੀ ਹਨ ਕਿਸਾਨਾਂ ਦੀਆਂ ਮੁੱਖ ਮੰਗਾਂ? ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਮੁਤਾਬਕ ਫਸਲਾਂ ਤੇ ਘੱਟੋ ਘੱਟ ਸਮਰਥਨ ਮੁੱਲ ਦੀ ਗਰੰਟੀ, ਠੀਕ ਹੈ ਜੀ, ਇਹ ਪਹਿਲਾਂ ਆਪਣਾ ਇਹਨਾਂ ਨਾਲ ਤੈਅ ਹੋਇਆ ਸੀ। ਐਕਟ 2013 ਤੋਂ ਕੌਮੀ ਪੱਧਰ ਤੇ ਲਾਗੂ ਕਰਨਾ, ਜ਼ਮੀਨ ਅਕਵਾਇਰ ਕਰਨ ਬਾਰੇ ਕਿਸਾਨਾਂ ਦੀ ਲਿਖਤੀ ਸਹਿਮਤੀ ਅਤੇ ਕੁਲੈਕਟਰ ਰੇਟ ਤੋਂ 4 ਗੁਣਾ ਭਾਅ ਦੇਣਾ ਸੀਗਾ। ਅਤੇ ਤੀਜੀ ਜਿਹੜੀ ਖਾਸ ਮੰਗ ਹੈ, ਨਰੇਗਾ ਨੂੰ ਖੇਤੀ ਨਾਲ ਜੋੜਨਾ, ਜਿਹਦੇ ਵਿੱਚ 700 ਦਿਹਾੜੀ ਜੋ ਤੈਅ ਕੀਤੀ ਜਾਵੇ ਅਤੇ 200 ਦਿਨ ਦਾ ਘੱਟੋ ਘੱਟ ਗਰੰਟਡ ਕੰਮ ਮਿਲੇ, ਕਿਉਂਕਿ ਜੋ ਕਾਫੀ ਵੱਡੇ ਵੱਡੇ ਬਿਜ਼ਨਸਮੈਨ ਨੇ ਉਹਨਾਂ ਦੇ ਕਰਜ਼ੇ ਵੀ ਮਾਫ ਕਰ ਦਿੱਤੇ ਗਏ ਹਨ ਤੇ ਇਹ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ। ਕਿਸਾਨਾਂ ਤੇ ਮਜ਼ਦੂਰਾਂ ਦਾ ਮੁਕੰਮਲ ਕਰਜ਼ਾ ਮੁਆਫ ਕੀਤਾ ਜਾਵੇ। ਅਤੇ ਲਖੀਮਪੁਰ ਖੀਰੀ ਵਾਲੀ ਘਟਨਾ ਦੇ ਉੱਤੇ ਕਿਸੇ ਤੇ ਵੀ ਕੋਈ ਵੀ ਕੇਸ ਜਾਂ FIR ਜਾਂ ਰਫਾ ਦਫਾ ਕਰ ਦਿੱਤਾ ਗਿਆ ਸੀ ਉਸ ਕੇਸ ਨੂੰ, ਉਸ ਦੀ ਮੰਗ ਹੈ ਵੀ ਉਸ ਦੇ ਉੱਤੇ ਪੂਰਨ ਤੌਰ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸਜ਼ਾਵਾਂ ਜਿਹੜੇ ਕਾਤਲ ਹਨ, ਜਿਨ੍ਹਾਂ ਨੇ ਉੱਥੇ ਤਸ਼ੱਦਦ ਕੀਤਾ ਸੀ, ਉਹਨਾਂ ਨੂੰ ਸਜ਼ਾਵਾਂ ਮਿਲ ਸਕਣ। ਇਹ ਖਾਸ ਮੰਗਾਂ ਸੀਗੀਆਂ ਅਤੇ MSP ਤੇ ਗਰੰਟੀ ਸੀਗੀ। ਤੇ ਉਸ ਵੇਲੇ ਕੇਂਦਰ ਨੇ ਕਿਸਾਨਾਂ ਨੂੰ ਭਰੋਸਾ ਦਿੱਤਾ ਸੀ ਕਿ ਘੱਟੋ ਘੱਟ ਸਮਰਥਨ ਮੁੱਲ MSP ਤੇ ਕਾਨੂੰਨ ਬਣਾਇਆ ਜਾਵੇਗਾ। ਅਸੀਂ ਵੀ ਕਿਸਾਨੀ ਤੇ ਕਿਸਾਨਾਂ ਨਾਲ ਜੁੜੇ ਹੋਏ ਹਾਂ ਤੇ ਹਰ ਇੱਕ ਨੂੰ ਚਾਹੀਦਾ ਵੀ ਉਹ ਆਪਦੇ ਤੌਰ ਤੇ ਕਿਸਾਨਾਂ ਦਾ ਸਮਰਥਨ ਦੇਵੇ, ਜਿਵੇਂ ਮਰਜ਼ੀ ਦੇਣ, ਚਾਹੇ ਉਹ ਕਾਰਾਂ ਦੇ ਉੱਤੇ ਸਟਿੱਕਰ ਲਾ ਕੇ ਦੇਣ ਜਾਂ ਆਪਦੇ ਫੋਨ ਦੇ ਉੱਤੇ ਕੋਈ ਵਾਲਪੇਪਰ ਲਾ ਕੇ ਦੇਣ, ਜਿਵੇਂ ਵੀ ਹੋ ਸਕਦਾ ਉਹ ਕਿਸਾਨਾਂ ਦਾ ਸਾਥ ਜ਼ਰੂਰ ਦੇਣ। ਜੈ ਸ਼ੰਕਰ ਗੁਪਤ ਸੀਨੀਅਰ ਪੱਤਰਕਾਰ ਨੇ, ਠੀਕ ਹੈ ਜੀ, ਉਹਨਾਂ ਦਾ ਕਹਿਣਾ ਵੀ Delhi ਚੱਲੋ ਅੰਦੋਲਨ ਵਿੱਚ ਜਿੰਨੇ ਸੰਗਠਨ ਸ਼ਾਮਲ ਹਨ ਤੇ ਉਹਨਾਂ ਦੀ ਭਾਜਪਾ ਨਾਲ ਕਰੀਬੀ ਕੋਈ ਲੁਕੀ ਹੋਈ ਨਹੀਂ ਹੈ। ਸ਼ਾਇਦ ਇਸ ਅੰਦੋਲਨ ਦੌਰਾਨ ਹੀ ਭਾਜਪਾ ਕਿਸਾਨਾਂ ਲਈ ਕਿਸੇ ਤਰ੍ਹਾਂ ਦਾ ਐਲਾਨ ਕਰੇ, ਮਾਸਟਰ ਸਟ੍ਰੋਕ ਖੇਡੇ ਜਾਣਗੇ। ਇਹ ਇਹਨਾਂ ਦਾ ਬਿਆਨ ਜੋ ਆਇਆ ਹੈ ਸੀਨੀਅਰ ਪੱਤਰਕਾਰ ਦਾ, ਇਸ ਦੇ ਉੱਤੇ ਵੀ ਤੁਸੀਂ ਜ਼ਰੂਰ ਕਮੈਂਟ ਕਰਕੇ ਵਿਚਾਰ ਦਿਓ ਆਪਦੇ ਵੀ ਤੁਸੀਂ ਇਸ ਬਾਰੇ ਕੀ ਕਹੋਗੇ।